Get out of here! Get ਹੈਸਨ ਖੇਨਾ ਮਦਰ ਮੇਰਾ ਨਾਮ ਗੁਰਪ੍ਰਸਾਦ ਬਣਾਚਾ ਮੈਂ ਪੰਜਾਬ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦਾ ਜਨਰਲ ਸੈਕਟਰੀ ਹਾਂ ਅੱਜ ਪੰਜਾਬ ਰੋਡਵੇ ਤੇ ਪੀਆਰਟੀਸੀ ਦੇ ਸਮੂਹ 게ਟਾਂ ਤੇ ਗੇਟ ਰਲੀਆਂ ਕੀਤੀਆਂ ਜਾ ਰਹੀਆਂ ਨੇ ਜਿਹਦਾ ਮੁੱਖ ਕਾਰਨ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਨਜਾਇਜ਼ ਕੰਡੀਸ਼ਨ ਲਗਾ ਕੇ ਡਿਊਟੀਆਂ ਤੋਂ ਕੱਢੇ ਗਏ ਸੀ ਸੋ ਮੈਨੇਜਮੈਂਟ ਨੇ ਉਹਨਾਂ ਨੂੰ ਬਹਾਲ ਕਰਨ ਦੇ ਆਰਡਰ ਤਾਂ ਜਾਰੀ ਕੀਤੇ ਨੇ ਪਰ ਉਹ ਐਡਰੈਸ ਜਿਹੜੇ ਨੇ ਉਹ ਕਿਤੇ ਨਾ ਕਿਤੇ ਫੇਰ ਜਿਹੜੇ ਸੀ ਉਹ ਗਲਤ ਕਰ ਦਿੱਤੇ ਗਏ ਨੇ ਜਿਹੜੇ ਸਾਥੀ ਸਾਡੇ ਕੰਟਰੈਕਟ ਦੇ ਉੱਪਰ ਕੰਮ ਕਰ ਰਹੇ ਨੇ ਉਹਨਾਂ ਨਵੀਆਂ ਕੰਡੀਸ਼ਨਾਂ ਦੇ ਵਿੱਚ ਉਹਨਾਂ ਦਾ ਕੰਟਰੈਕਟ ਰੱਦ ਕਰਕੇ ਉਹਨਾਂ ਨੂੰ ਆਊਟਸੋਰਸ ਤੇ ਦੁਬਾਰਾ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈਗਾ ਜਿਹੜੇ ਸਾਥੀ ਵਧੀ ਹੋਈ ਤਨਖਾਹ ਲੈ ਰਹੇ ਸੀ ਉਹਨਾਂ ਨੂੰ ਨਵੀਂ ਤਨਖਾਹ ਦੇ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈ ਜਦ ਕਿ ਅਸੀਂ ਮੈਨੇਜਮੈਂਟ ਤੋਂ ਲਗਾਤਾਰ ਮੰਗ ਕਰਦੇ ਆ ਰਹੇ ਆ ਕਿ ਸਾਡੇ ਰੋਜ਼ਗਾਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ ਉਹ ਸੁਰੱਖਿਅਤ ਜਾਵੇ ਦੂਜੇ ਪਾਸੇ ਜਿਹੜੀ ਪਾਣੀ ਪੰਜਾਬ ਰੋਡਵੇ ਤੇ ਪੀਆਰਟੀਸੀ ਦੀ ਕਿਹੜੀ ਪੂਰੀ ਤਰ੍ਹਾਂ ਨਾ ਬ੍ਰਿਸ਼ਟ ਮੈਨੇਜਮੈਂਟ ਆ ਕਿਉਂਕਿ ਇਹ ਜਿਹੜਾ ਫਰਮਾਨ ਆ ਇਹ ਨਾ ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹੋਇਆ ਨਾ ਹੀ ਟ੍ਰਾਂਸਪੋਰਟ ਮੰਤਰੀ ਵੱਲੋਂ ਹੋਇਆਗਾ ਇਹ ਜਿਹੜੇ ਫਰਮਾਨ ਨੇ ਇਹ ਸਾਡੇ ਜਿਹੜੇ ਟ੍ਰਾਂਸਪੋਰਟ ਮਹਿਕਮੇ ਦੇ ਕੋਸ਼ ਅਧਿਕਾਰੀ ਨੇ ਉਹਨਾਂ ਨੇ ਜਾਨ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ ਸੋ ਅੱਜ ਉਹਦਾ ਵਿਰੋਧ ਕਰਦੇ ਹੋਏ ਅਸੀਂ ਅੱਜ ਕੀਤੇ ਲੀਨ ਕਰ ਰਹੇ ਆਂ ਕੱਲ ਦੁਪਹਿਰ 12 ਵਜੇ ਤੋਂ ਅਸੀਂ ਹੜਤਾਲ ਕਰਕੇ 13 ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਵਿਸਲਾਸ ਚੱਲ ਰਿਹਾਗਾ ਉੱਥੇ ਵਿਧਾਨ ਸਭਾ ਦਾ ਘਰਾਓ ਕੀਤਾ ਜਾਵੇਗਾ ਸੰਘ ਕਟੀਪ ਪੰਜਾਬ ਸਰਕਾਰ ਦੇ ਕਿਸੇ ਨੂੰ ਮੰਨਦੇ ਨੂੰ ਜਿਹੜਾ ਟ੍ਰਾਂਸਪੋਰਟ ਮੰਤਰੀ ਨੂੰ ਮਿਲੇ ਤੇ ਦੇਖੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਟ੍ਰਾਂਸਪੋਰਟ ਮੰਤਰੀ ਟ੍ਰਾਂਸਪੋਰਟ ਸੈਕਟਰੀ ਡੀਐਸਟੀ ਆਪਣਾ ਟ੍ਰਾਂਸਪੋਰਟ ਇਹਨਾਂ ਨਾਲ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਆ ਪਰ ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਕੋਈ ਸ਼ੋਰ ਨਿਕਲਦੀਆਂ ਨੇ ਤੇ ਜਦੋਂ ਆਰਡਰ ਕਰਦੇ ਹੁੰਦੇ ਨੇ ਉਹਨਾਂ ਆਰਡਰ ਕੋਈ ਸ਼ੋਰ ਹੋ ਜਾਂਦੇ ਨੇ ਸੋ ਜਿਵੇਂ ਏਸੀ ਚੀਜ਼ ਦੇ ਵਿਰੋਧ ਦੇ ਵਿੱਚ ਜਿਹੜੀ ਆ ਅਸੀਂ ਦੁਬਾਰਾ ਸੰਘਸ਼ ਦੇ ਰਾਤੇ ਤੁਰੇ ਅਗਰੀ ਦੇ ਕਮੇਟੀ ਦੇ ਬਲਾਂ ਦੇਖੋ ਅੱਜ ਅਸੀਂ ਸਿਰਫ ਗੇਟ ਰੈਲੀ ਕਰਕੇ ਆਪਣੀ ਆਉਣ ਵਾਲੀ ਜਿਹੜੀ ਹੜਤਾਲ ਆ ਉਹਦੇ ਦੀ ਸਾਥੀਆਂ ਨੂੰ ਲਾਮਬੰਦ ਵੀ ਕਰ ਰਹੇ ਆ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਰਹੇ ਆ ਕੱਲ ਦੁਪਹਿਰ 12 ਵਜੇ ਤੋਂ ਬਾਅਦ ਅਸੀਂ ਗੱਡੀਆਂ ਡੀਪੋ ਚ ਵਾਪਸ ਬੁਲਾ ਕੇ 13 ਤਰੀਕ ਨੂੰ ਸਵੇਰੇ ਵਿਧਾਨ ਸਭਾ ਦਾ ਘਰਾਵ ਕਰਾਂਗੇ ਜਿੱਥੇ ਪੰਜਾਬ ਸਰਕਾਰ ਬਜਟ اجلاس ਪੇਸ਼ ਕਰੇਗੀ ਜਿੰਨੀ ਦੇਰ ਤੱਕ ਇਹ ਜਿਹੜੀ ਗੇਟ ਰੈਲੀ ਕੀਤੀ ਜਾ ਰਹੀ ਹੈ ਦੇਖੋ ਅਸੀਂ 12 ਵਜੇ ਤੱਕ ਗੇਟ ਰੈਲੀ ਕਰਾਂਗੇ ਜੀ ਤੁਸੀਂ ਬਾਹਰ ਸੜਕ ਦਾ ਵੀ ਜ਼ਿਕਰ ਕੀਤਾ ਟੁੱਟੀ ਹੋਈ ਜਿਹੜੀ ਪੂਲ ਚੜ੍ਹਦੀ ਦੇਖੋ ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਆ ਕਿ ਜਿਹੜੇ ਸਾਡੇ ਕੱਚੇ ਗਾਮੇ ਨੇ ਇਹਨਾਂ ਬਹੁਤ ਮਾਰੂ ਕੰਡੀਸ਼ਨਾਂ ਲਗਾਈਆਂ ਗਈਆਂ ਨੇ ਪਰ ਦੂਜੇ ਪਾਸੇ ਲੁਧਿਆਣੇ ਦੇ ਬੱਸ ਸਟੈਂਡ ਦੇ ਹਾਲਾਤ ਇਹ ਨੇ ਇੱਕ ਸ਼ਹੀਦ ਦੇ ਨਾਮ ਤੇ ਬੱਸ ਸਟੈਂਡ ਬਣਿਆ ਹੋਇਆਗਾ ਪਰ ਤੁਸੀਂ ਦੇਖੋ ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਸੀ ਮਿੰਨੀ ਬੱਸ ਸਟੈਂਡ ਤੋਂ ਵੱਡੇ ਬੱਸ ਸਟੈਂਡ ਆਉਣ ਵਾਸਤੇ ਲਿਫਟ ਲਗਾਈ ਗਈ ਸੀ ਅੱਜ ਉਹ ਲਿਫਟ ਕਰੋੜਾ ਰੁਪਏ ਦੀ ਲਿਫਟ ਕੂੜਾ ਕਰਦਾ ਰੂਪ ਤੈ ਕਰ ਚੁੱਕੀ ਆ ਬਾਥਰੂਮ ਕਰਨ ਵਾਸਤੇ ਪੈਸੇ ਲੈ ਜਾਂਦੇ ਨੇ ਸਫਾਈ ਨਾ ਮਾਤਰ ਜਿੰਨੀਆਂ ਦੁਕਾਨਾਂ ਕਰਾਇਤੇ ਦਿੱਤੀਆਂ ਗਈਆਂ ਨੇ ਉਹਨਾਂ ਨੇ ਨਜਾਇਜ਼ ਕਬਜ਼ੇ ਬਾਹਰ ਤੱਕ ਵਧਾਏ ਹੋਏ ਨੇ ਪਰ ਉੱਤੇ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਹੈ ਬਸਟਰ ਤੋਂ ਬਾਹਰ ਨੂੰ ਜਾਣ ਵਾਲੀ ਜਿਹੜੀ ਸੜਕਾ ਪਿਛਲੇ 10 ਸਾਲ ਤੋਂ ਟੁੱਟੀ ਹੋਈ ਆ ਕਿਸੇ ਅਧਿਕਾਰੀ ਦਾ ਧਿਆਨ ਨਹੀਂ ਹੈ ਤੋਂ ਮੈਨੇਜਮੈਂਟ ਜਿਹੜੀ ਸਾਡੀ ਪੰਜਾਬ ਰੋਡ ਵੇਸਦੀ ਆ ਉਹ ਸਿਰਫ ਔਰ ਸਿਰਫ ਕ腐ਸ਼ਨ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਨਜ਼ਰ ਹੀ ਨਹੀਂ ਆ ਰਿਹਾ ਜਿਹੜੀ ਉਹ ਸੜਕ ਫੂਲੇ ਦੇ ਨਾਲ ਬਸੇ ਦਾ ਰੱਖਾ ਬਿਲ ਬਿਲਕੁਲ ਜੀ ਉਹ ਬਹੁਤ ਵੱਡੇ ਵੱਡੇ ਤੋਏ ਬਣ ਚੁੱਕੇ ਨੇ ਜਿਨ੍ਹਾਂ ਨਾਲ ਅਕਸਰ ਹੀ ਬਸਾਂ ਦੇ ਪੱਤੇ ਟੁੱਟ ਜਾਂਦੇ ਨੇ ਤੇ ਜਦੋਂ ਗੱਡੀਆਂ ਤੋਏ ਚੋਂ ਨਿਕਲਦੀਆਂ ਨੇ ਤਾਂ ਸਵਾਰੀਆਂ ਦੇ ਸੱਟ ਲੱਗਣ ਦਾ ਵੀ ਡਰ ਰਹਿੰਦਾ ਹੈ